कि कोई भी व्यक्ति अपने व्यक्तिगत विचार नहीं दे सकता जब तक वो कांग्रेस पार्टी में है, बी it anybody.
ਪਿਛਲੇ ਕੁਝ ਦਿਨਾਂ ਤੋਂ ਪੰਜਾਬ ਕਾਂਗਰਸ ਤੋਂ ਬਾਗੀ ਚੱਲ ਰਹੇ ਪੰਜਾਬ ਕਾਂਗਰਸ ਦੇ ਹੀ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਖਿਲਾਫ ਹੁਣ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ। ਰਾਜਾ ਵੜਿੰਗ ਪੰਜਾਬ ਕਾਂਗਰਸ ਅਤੇ ਹਾਈਕਮਾਨ ਵਿਚਾਲੇ ਦਿੱਲੀ ਵਿੱਚ ਚੱਲ ਰਹੀ ਮੀਟਿੰਗ 'ਚ ਹਿੱਸਾ ਲੈਣ ਪਹੁੰਚੇ, ਜਿੱਥੇ ਅਸਿੱਧੇ ਤੌਰ ਤੇ ਸਿੱਧੂ ਨੂੰ ਉਹਨਾਂ ਨੇ ਜਾਬਤੇ 'ਚ ਰਹਿਣ ਦੀ ਨਸੀਹਤ ਦਿੱਤੀ। ਰਾਜਾ ਵੜਿੰਗ ਨੇ ਸਾਫ਼ ਕੀਤਾ ਹੈ ਕਿ ਜੇਕਰ ਪਾਰਟੀ 'ਚ ਰਹਿਣਾ ਹੈ ਤਾਂ ਜਾਬਤੇ 'ਚ ਰਹਿਣਾ ਹੋਏਗਾ ਅਤੇ ਪਾਰਟੀ ਦੇ ਹੁਕਮਾਂ ਅਤੇ ਮਰਿਆਦਾ ਨੂੰ ਮੰਨਣਾ ਪਏਗਾ, ਫਿਰ ਭਾਵੇਂ ਉਹ ਕੋਈ ਮੌਜੂਦਾ ਪ੍ਰਧਾਨ ਹੋਵੇ ਜਾਂ ਫਿਰ ਕੋਈ ਸਾਬਕਾ ਪ੍ਰਧਾਨ।
नुकसान झेलना पड़ता है, लेकिन 100% डिसिप्लिन। खड़गे साहब ने एक बात कही थी, मैं दोबारा फिर आपके माध्यम से उन तमाम नेताओं को कहना चाहता हूं कि कोई भी व्यक्ति अपने व्यक्तिगत विचार नहीं दे सकता जब तक वो कांग्रेस पार्टी में है, बी it anybody. व्यक्तिगत विचार देने हैं तो आपको पार्टी का हाथ छोड़ना पड़ेगा। जिस व्यक्ति ने व्यक्तिगत विचार देने हैं, कोई व्यक्ति व्यक्तिगत विचार नहीं दे सकता। कांग्रेस की गरिमा में रहकर, चाहे वो पीसीसी अध्यक्ष है, चाहे कोई फॉर्मर पीसीसी अध्यक्ष है, चाहे कोई ब्लॉक का अध्यक्ष है, उसको गरिमा रखनी होगी, नहीं तो जो डिसिप्लिन तोड़ेगा उसके ऊपर कार्रवाई 101% होगी। पहले भी की है, आगे भी।
ਇਹ ਵਿਵਾਦ ਸ਼ੁਰੂ ਹੋਇਆ ਸੀ ਨਵਜੋਤ ਸਿੰਘ ਸਿੱਧੂ ਵੱਲੋਂ ਬੀਤੇ ਦਿਨੀ ਪਿੰਡ ਮਹਿਰਾਜ 'ਚ ਕੀਤੀ ਗਈ ਰੈਲੀ ਤੋਂ ਬਾਅਦ, ਜਿੱਥੇ ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਕੁਝ ਕਾਂਗਰਸੀ ਲੀਡਰ ਰੈਲੀ 'ਚ ਪਹੁੰਚੇ ਸੀ, ਪਰ ਦੂਜੇ ਵੱਡੇ ਆਗੂ ਜਿਨ੍ਹਾਂ 'ਚ ਪ੍ਰਧਾਨ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਸ਼ਾਮਿਲ ਨੇ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ ਸੀ। ਇਸ ਰੈਲੀ ਦੌਰਾਨ ਸਿੱਧੂ ਨੇ ਆਪਣੀ ਹੀ ਪਾਰਟੀ ਦੇ ਲੀਡਰਾਂ ਤੇ ਖੂਬ ਤੰਜ ਕੱਸੇ ਸੀ।
ਉਦੋਂ ਬਾਅਦ ਚੰਨੀ ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ 4 ਮਹੀਨੇ ਚੱਜ ਦੇ ਲਾ ਲਿਓ ਤੇ ਆਪਾਂ ਜਿੱਤ ਜਾਵਾਂਗੇ, ਦੁਬਾਰੇ ਆ ਜਾਵਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਪਰ ਤਾੜੀ ਠੋਕਿਆ ਕਰੋ ਠੋਕ ਕੇ। ਕਿੱਥੇ ਹੈ ਮਿੱਤਰ ਪਿਆਰਾ? ਮੈਂ ਉਹਨੂੰ ਕੁਝ ਨਹੀਂ ਕਹਿੰਦਾ। ਪੰਜਾਬ ਦੇ ਲੋਕ, ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ 'ਚ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰ ਨੂੰ ਸੋਚ ਨਹੀਂ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਹੁਣ ਜਦੋਂ ਦਿੱਲੀ 'ਚ ਪਾਰਟੀ ਦੀ ਮੀਟਿੰਗ ਹੋ ਰਹੀ ਹੈ ਅਤੇ ਰਾਜਾ ਵੜਿੰਗ ਸਿੱਧੂ ਬਾਰੇ ਵੱਡਾ ਬਿਆਨ ਦਾਗ ਚੁੱਕੇ ਨੇ, ਤਾਂ ਸੰਭਵ ਹੈ ਕਿ ਪਾਰਟੀ ਉਹਨਾਂ ਖਿਲਾਫ ਆਉਂਦੇ ਦਿਨਾਂ 'ਚ ਕੋਈ ਵੱਡਾ ਐਕਸ਼ਨ ਵੀ ਲੈ ਸਕਦੀ ਹੈ। ਹਾਲਾਂਕਿ ਪ੍ਰਤਾਪ ਬਾਜਵਾ ਦਾ ਧੜਾ ਪਹਿਲਾਂ ਹੀ ਸਿੱਧੂ ਨੂੰ ਪਾਰਟੀ 'ਚੋਂ ਬਾਹਰ ਕੱਢਣ ਦੀ ਮੰਗ ਕਰ ਚੁੱਕਿਆ ਹੈ। Bureau report, Central Punjab TV.